ਹਾਂਜੀ, ਪੰਜ, ਛੇ, ਸੱਤ ਅਕਤੂਬਰ, ਮਤਲਬ ਕਿ ਅੱਜ ਹੋ ਗਈ ਦੋ ਅਕਤੂਬਰ ਤੇ ਯਾਨੀ ਕਿ ਦਸ ਤਰੀਕ ਤੱਕ ਸਾਡੇ ਇਹ ਮੇਲਾ ਜੀ ਬਾਬਾ ਬੁੱਢਾ ਸਾਹਿਬ ਜੀ ਦਾ, ਝਬਾਲ, ਨੀਅਰ ਝਬਾਲ, ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਪਹੁੰਚਣਾ ਚਾਹੀਦਾ ਦੂਰ ਦੁਰਾਡਿਆਂ ਵਾਲਿਆਂ ਨੂੰ, ਸਭ ਨੂੰ ਪਹੁੰਚਣਾ ਚਾਹੀਦਾ ਜੀ। ਪਰ ਆਪਾਂ ਲੱਖ ਲੱਖ ਵਧਾਈ ਵੀ ਦਿੰਦੇ ਆ ਜੀ ਸਭ ਨੂੰ ਮੇਲੇ ਦੀਆਂ। ਪਰ ਇੱਥੇ ਇੱਕ ਮੈਂ ਗੱਲ, ਕਿਉਂਕਿ ਮੇਰੀ ਗੱਲ ਥੋੜ੍ਹੀ ਜਿਹੀ ਵੱਖਰੀ ਹੁੰਦੀ ਹੈ ਨਾ, ਤੁਹਾਨੂੰ ਅੱਗੇ ਦੱਸਿਆ ਹੈ। ਇੱਕ ਤੇ ਮੈਂ ਕਹੂੰਗਾ ਕਿ ਸਾਡਾ ਜਿਹੜਾ ਇਲਾਕਾ ਹੈ ਨਾ, ਤਕਰੀਬਨ ਪਤਾਹਪੁਰ ਤੋਂ ਲੈ ਕੇ ਤੇ ਭਿੱਖੀਵਿੰਡ ਤੱਕ ਕਿੰਨਾ ਬਣਦਾ ਜੀ, ਤਕਰੀਬਨ ਚਾਲੀ ਕੁ ਕਿਲੋਮੀਟਰ ਦਾ ਦਾਇਰਾ ਜਿਹੜਾ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜਾ ਦਾਇਰਾ ਵਾ ਨਾ, ਚਾਲੀ ਕਿਲੋਮੀਟਰ ਜਿੱਧਰ ਨੂੰ ਮਰਜ਼ੀ ਘੁੰਮ ਜਾਓ, ਅਟਾਰੀ ਵਾਲੀ ਸਾਈਡ ਨੂੰ ਘੁੰਮ ਜਾਓ, ਤਰਨਤਾਰਨ ਸਾਈਡ ਨੂੰ ਘੁੰਮ ਜਾਓ। ਇਹਨਾਂ ਸੰਗਤਾਂ ਨੂੰ ਬੇਨਤੀ ਇਹ ਆ ਵੀ ਤਿੰਨ ਤਰੀਕ ਤੋਂ, ਅੱਜ ਤੋਂ ਵੀ ਵੈਸੇ ਮੈਂ ਤੇ ਚਲੋ ਵਾਹਿਗੁਰੂ ਉੱਥੇ ਉਦਮ ਕਰਾ ਦਿੰਦਾ, ਆਉਣਾ ਜਾਣਾ ਹੀ ਆ, ਸਾਡਾ ਤੇ ਘਰ ਆ ਜੀ। ਤੇ ਕੋਸ਼ਿਸ਼ ਇਹ ਕਰੋ ਵੀ ਆਪਾਂ ਜਿਹੜਾ ਪੰਜ ਛੇ ਸੱਤ ਵਾਲਾ ਜ਼ਿਆਦਾ ਜਦੋਂ ਮੇਲਾ ਵੱਡਾ ਬਣਾਇਆ ਜਾਂਦਾ ਨਾ, ਉਦੋਂ ਦੂਰ ਦੀਆਂ ਸੰਗਤਾਂ ਨੂੰ ਜ਼ਿਆਦਾ ਮੌਕਾ ਦਈਏ। ਆਪਾਂ ਮੱਥਾ ਟੇਕੀਏ ਤਿੰਨ ਚਾਰ ਤਰੀਕ ਨੂੰ ਤੇ ਅੱਠ ਨੌ ਦਸ ਤਰੀਕ ਤੱਕ ਵੀ ਕੰਮ ਚੱਲਦਾ ਰਹਿਣਾ ਜੋਰਾਂ ਤੇ, ਮੇਲਾ ਹੀ ਰਹਿਣਾ ਜੀ। ਇਹ ਦਸ ਤਰੀਕ ਤੱਕ ਮੇਲਾ ਹੀ ਆ। ਪਰ ਇੱਕ ਬਾਹਰੋਂ ਆਈਆਂ ਸੰਗਤਾਂ ਨੂੰ ਇੱਕ ਉਤਸ਼ਾਹ ਹੁੰਦਾ ਵਾ ਕਿ ਆਪਾਂ ਪੰਜ ਛੇ ਸੱਤ ਨੂੰ ਹੀ ਜਾਣਾ ਵਾ, ਮੇਲਾ ਵਾ ਆਪਣਾ ਤੇ ਇੱਥੇ ਰੋਜ਼ ਹੀ ਮੇਲਾ, ਰੋਜ਼ ਹੀ ਮੇਲਾ। ਅੱਜ ਤੋਂ ਕੀ ਕਿੰਨੇ ਦਿਨਾਂ ਤੋਂ ਲੱਗਾ ਹੋਇਆ, ਤੇ ਉਹਦੇ ਨਾਲ ਆਪਣਾ ਕੀ ਫਰਕ ਪਊਗਾ ਵੀ ਜਿਹੜੀ ਸੰਗਤ ਥੋੜ੍ਹੀ ਜਿਹੀ ਵਿਰਲੀ ਹੋ ਜਾਊਗੀ। ਟ੍ਰੈਫਿਕ ਬਹੁਤ ਜ਼ਿਆਦਾ ਵਾ, ਗੱਡੀਆਂ, ਟਰੈਕਟਰ, ਟਰਾਲੀਆਂ ਤੇ ਜ਼ਿਆਦਾ ਵਾ, ਕੰਮ ਔਖਾ ਹੋ ਜਾਂਦਾ ਇੱਕੇ ਵਾਰੀ ਉੱਥੇ ਸੰਗਤ ਦਾ ਇਕੱਠਾ ਹੋਣਾ। ਠੀਕ ਹੈ, ਕਈ ਵੀਰ ਤੇ ਹੈਗੇ ਆ, ਬਜ਼ੁਰਗ ਵੀ ਹੈਗੇ ਆ ਵੀ ਸਾਈਂ ਫਲਾਣਾ ਜਥਾ ਵੀ ਸੁਣਨਾ ਵਾ। ਚਲੋ ਉਹ ਤੁਹਾਨੂੰ ਪਤਾ ਵੀ ਉਹ ਦਸ ਕੁ ਪਰਸੈਂਟ ਹੀ ਹੁੰਦੀਆਂ ਰੂਹਾਂ ਵੀ ਧਾਰਮਿਕ ਸਮਾਗਮ ਵੀ ਸੁਣਨੇ ਆ, ਬਾਕੀ ਤੇ ਤੁਹਾਨੂੰ ਪਤਾ ਆਪਣੇ ਵਰਗੇ ਲਾ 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 ਵੀ ਕਰਨ ਵਾਲੇ ਉੱਥੇ ਫਿਰਨੇ ਆ।
ਤੇ ਕਬੱਡੀ ਦਾ ਟਾਈਮ ਤੇ ਆਪਾਂ ਨੂੰ ਵੀ ਪਤਾ, ਉਹ ਲਾਸਟ ਤੇ ਅਠਾਈ ਤਰੀਕ ਨੂੰ, ਸੌਰੀ ਸੱਤ ਜਾਂ ਲਾਸਟ ਨੂੰ ਜਾਂ ਅੱਠ ਨੂੰ ਆ, ਇੱਥੇ ਕੁ ਹੁੰਦਾ ਹੁੰਦਾ ਲੇਟ ਹੀ ਆ। ਇਹ ਦੋ ਚੀਜ਼ਾਂ ਹੁੰਦੀਆਂ ਮੇਲੇ ਦੀਆਂ, ਇੱਕ ਪੰਡਾਲ ਲੱਗਣਾ, ਇੱਕ ਮੈਦਾਨ ਲੱਗਣਾ, ਅਖਾੜਾ ਲੱਗਣਾ ਕਬੱਡੀਆਂ ਦੇ, ਘੋਲਾਂ ਦੇ, ਸਾਰਿਆਂ ਦੇ ਕੰਮਾਂ ਦੇ। ਉੱਥੇ ਤੇ ਤੁਹਾਨੂੰ ਪਤਾ ਵੀ ਜਿਹੜੇ ਜਿਸ ਤਰ੍ਹਾਂ ਸੰਗਤ ਸੌ ਚ ਉੱਥੇ ਵੀ ਦਸ ਪਰਸੈਂਟ ਵੀ ਪਹੁੰਚਦੀ ਹੈ ਜਦੋਂ, ਤੇ ਖਲੋਣ ਨੂੰ ਜਗ੍ਹਾ ਨਹੀਂ ਮਿਲਦੀ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਰੱਖੀਏ। ਬਾਕੀ ਪਹੁੰਚੋ, ਦੂਰ ਦੁਰਾਡੇ ਵਾਲਿਆਂ ਨੂੰ ਸਮਾਂ ਵੱਧ ਦਈਏ, ਮੌਕਾ ਦਈਏ, ਕਿਉਂਕਿ ਮੈਂ ਤੇ ਹੁਣ ਮੱਥਾ ਟੇਕ ਲਿਆ ਤੇ ਆਪਾਂ ਪੰਜ ਛੇ ਸੱਤ ਨੂੰ ਸਮਾਂ ਜਿਹਾ ਵੇਖ ਕੇ ਨਿਕਲਿਆ ਕਰਨਾ ਕਿ ਕਿਹੜੇ ਟਾਈਮ ਸੰਗਤ ਨੂੰ ਪਰੇਸ਼ਾਨੀ ਨਾ ਆਵੇ, ਵੀ ਜ਼ਿਆਦਾ ਭੀੜ ਭੜੱਕਾ ਟ੍ਰੈਫਿਕ ਦਾ ਸਿਸਟਮ ਨਾ ਬਣਾਵੇ, ਕਿਉਂਕਿ ਕਾਲੀ ਕਾਲੀ ਰੇਂਜ ਘੁੰਮਦੀ, ਇਹ ਅਲਟੋ ਵੀ ਘੁੰਮਣੀ ਆ, ਉਹਦਾ ਕਾਰਨ ਇੱਕ ਹੋਰ ਵੀ ਬੜਾ ਵੱਡਾ, ਕਿਉਂਕਿ ਇੱਥੇ ਨਾ ਬੜੀਆਂ ਉਹਨਾਂ ਨੂੰ ਤੇ ਲੱਖਾਂ ਦੀਆਂ ਵਧਾਈਆਂ ਜੀ ਜਿਨ੍ਹਾਂ ਨੇ ਉੱਥੇ ਸੇਵਾ ਕਰਨੀ, ਜਿਨ੍ਹਾਂ ਨੇ ਕੋਈ ਆਪਣੇ ਸੰਗਤਾਂ ਨੂੰ ਸੰਭਾਲਣਾ, ਲੰਗਰਾਂ ਦੀ ਸੇਵਾ, ਟ੍ਰੈਫਿਕਾਂ ਦੀਆਂ ਸੇਵਾਵਾਂ ਸਾਰੀਆਂ ਜਾਂ ਤੇ ਇੱਕ ਆ ਰਹੀਆਂ ਜੀ ਹਸਤੀਆਂ ਪ੍ਰਜਾਤੀਆਂ ਪ੍ਰਜਾਤੀਆਂ ਕਹੋ ਇਹਨਾਂ ਨੂੰ। ਇਹਨਾਂ ਨੇ ਮੋਟਰਸਾਈਕਲਾਂ ਦੇ ਚੰਗਿਆੜੇ ਕੱਢਣੇ ਆ, ਕੱਢਣੋਂ ਰਹਿਣਾ ਨਹੀਂ। ਇਹਨਾਂ ਥੱਲੇ ਸੜਕ ਤੇ ਲੋਹੇ ਦੀਆਂ ਰਾਡਾਂ ਘੁਮਾਉਣੀਆਂ, ਚੰਗਿਆੜੇ ਨਿਕਲਣੇ ਆ। ਅਸੀਂ ਤੇ ਮਹੀਨੇ ਬਾਅਦ ਹੀ ਵੇਖਦੇ ਆ ਸੰਗਰਾਂਦ ਤੋਂ ਪਹਿਲਾਂ ਰਾਤ ਨੂੰ, ਪਰ ਮੇਲੇ ਤੇ ਕੋਈ ਜ਼ਿਆਦਾ ਹੋ ਜਾਣਾ ਨਾ ਕੰਮ, ਤੇ ਰ ਤੇ ਬਰ ਤੇ ਦੂਜਾ ਤੀਜਾ ਬੜਾ ਕੁਝ ਹੋਣਾ। ਤੇ ਇਹਨਾਂ ਨੂੰ ਤੇ ਮੈਂ ਨਾ ਵੀ ਲੱਖ ਲੱਖ ਤੇ ਨਹੀਂ, ਇਹਨਾਂ ਨੂੰ ਤੇ ਮੈਂ ਨਾ ਵੀ ਕਰੋੜ ਕਰੋੜ ਲਾਹਨਤਾਂ ਪਾਉਣੀਆਂ ਵਾ ਤੇ ਪਾਉਣੀਆਂ ਬਣਦੀਆਂ। ਤੇ ਇਹਨਾਂ ਨੂੰ ਪਹਿਲਾਂ ਹੀ ਵਾਰਨਿੰਗ ਦੇ ਦਿਓ ਵੀ ਮੇਲੇ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ, ਸੱਟਾਂ ਪੇਟਾਂ ਨਹੀਂ ਖਾਣੀਆਂ, ਨਾ ਖਵਾਉਣੀਆਂ ਕਿਸੇ ਨੂੰ, ਤੇ ਬਚਾਅ ਰੱਖੋ। ਤੇ ਇੱਕ ਜਿੱਦਾਂ ਦਾ ਚੌਵੀ ਘੰਟੇ ਕਾਲੀ ਕਾਲੀ ਰੇਂਜ ਘੁੰਮਦੀ ਤੇ ਅਲਟੋ ਚੱਲੂਗੀ, ਤੇ ਜੇ ਕੋਈ ਮੇਰੇ ਢਾਏ ਚੜ੍ਹ ਗਿਆ, ਸਿੱਧੀ ਗੱਲ ਜੀ, ਤੇ ਆਪਾਂ ਫੁੱਲ ਪ੍ਰਸ਼ਾਸਨ ਦਾ ਸਾਥ ਦੇਣਾ ਜੇ। ਪੁਲਿਸ ਵੀ ਬਹੁਤ ਸੋਹਣੀ ਡਿਊਟੀ ਆਪਦੀ, ਪਿਛਲੀ ਵਾਰੀ ਬੜੀ ਵਧੀਆ ਡਿਊਟੀ ਕੀਤੀ ਇਹਨਾਂ ਨੇ ਵੀ, ਕਰਨਗੇ ਜਿੰਨੀ ਜੋਗੇ ਹੋਏ, ਕੋਈ ਗੱਲ ਨਹੀਂ। ਡਾਂਗਾਂ ਡੂੰਗਾ ਰੱਖੋ ਚੰਗੀ ਪੁਰਾਣੀ, ਫੇਰ ਉਹ ਜਿਹੜਾ ਕਰਾਂ ਮੇਲੇ ਤੇ ਆਣ ਕੇ ਉਲਝਣਾ ਪਾਉਂਦਾ, ਹੱਥ ਜੋੜ ਜੋੜ ਕੇ ਨਹੀਂ ਕਹਿਣਾ ਉਹਨਾਂ ਨੂੰ ਵੀ ਨਾ ਭਾਜੀ ਸਹਿਜੇ ਸਹਿਜੇ ਸਹਿਜੇ। ਕਈ ਭਲੇ ਮਾਨਸ ਹੁੰਦੇ ਆ ਨਾ ਬੰਦੇ, ਉਹ ਹੱਥ ਜੋੜ ਜੋੜ ਕੇ ਸਮਝਾਉਂਦੇ ਭਾਜੀ ਸਹਿਜੇ ਜਾਓ ਭਾਜੀ ਏਦਾਂ ਨਾ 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 ਨਾ, ਪੁਰਾਣੀ ਮੋਰਾਂ 'ਚ ਇੱਕ ਦੇ ਛੱਡੋ ਕਿ ਵੀਹ ਬੰਦੇ ਸਿੱਧਾ ਹੋ ਕੇ ਮੋਟਰਸਾਈਕਲ ਚਲਾਉਣਗੇ। ਤਾਂ ਮੈਂ ਤੁਹਾਨੂੰ ਨਾ ਇਹ ਕੰਮ ਹੀ ਕੀਤੇ ਹੋਏ ਆ, ਤੁਹਾਨੂੰ ਦੱਸਿਆ ਸੀ ਆਪ ਸਾਡੇ ਇੱਕ ਨਾ ਉਹ ਚੱਲਿਆ ਇੱਕ ਕਾਂਡ ਜਿਹਾ ਇਸ ਤਰ੍ਹਾਂ ਦਾ ਕੁਛ, ਕਿਉਂਕਿ ਇਹ ਚੀਜ਼ਾਂ ਵੇਖੀਆਂ ਵੀ ਆ, ਕੀਤੀਆਂ ਹੀ, ਪਰ ਉਹ ਇੰਨਾ ਨਹੀਂ ਕੁਛ, ਮਤਲਬ ਇੰਨਾ ਲੋੜ ਤੋਂ ਵੱਧ ਨਹੀਂ। ਤੇ ਬਾਅਦ ਚ ਇਹ ਨਹੀਂ ਕਹਿਣਾ ਕਿ ਉਮਰ ਹੁੰਦੀ ਆ, ਮੰਨਦੇ ਆ ਹੁੰਦੀ ਆ, ਪਰ ਸਮਝਾਉਣ ਦੀ ਵੀ ਤੇ ਉਮਰ ਹੁੰਦੀ ਆ ਨਾ, ਜਿਹੜਾ ਸਮਝਾਉਣ ਡਿਆ ਉਹਦੀ ਵੀ ਉਮਰ ਆ ਨਾ। ਤੇ ਇਹਨਾਂ ਦਾ ਥੋੜਾ ਜਿਹਾ ਧਿਆਨ, ਥੋੜਾ ਨਹੀਂ ਵੱਧ ਤੋਂ ਵੱਧ ਇਹਨਾਂ ਨਾਲ ਨਿਗਰਾਨੀ ਤੇ ਧਿਆਨ ਰੱਖਿਆ ਜਾਵੇ। ਜਦੋਂ ਤੁਹਾਨੂੰ ਲੱਗੇ ਵੀ ਦਸ ਪੰਦਰਾਂ ਮੋਟਰਸਾਈਕਲ ਸ਼ੂਕਾਂ ਪਾਉਂਦੇ ਜਾ ਰਹੇ ਆ, ਠੀਕ ਆ, ਵਧੀਆ ਚਲਾਓ, ਲਾਈਨ 'ਚ ਚਲਾਓ, ਸੋਹਣੇ ਸੋਹਣੇ ਜਾਓ, ਵਧੀਆ ਰੱਬ ਰੱਬ ਵੀ ਕਰੋ, ਕੋਈ ਨਹੀਂ, ਸਭ ਕੁਝ ਚੱਲਦਾ ਹੁੰਦਾ ਤੁਹਾਨੂੰ ਪਤਾ। ਫਿਰ ਹੁਣ ਡੀਜੇ ਵੀ ਚੱਲਣੇ, ਬੜਾ ਕੁਝ ਚੱਲਣਾ, ਸਭ ਕੁਝ ਹੋਣਾ, ਚੱਲਣ ਦੋ, ਕਰਨ ਦੋ ਇੰਜੋਇਮੈਂਟ ਜਿਹੜਾ ਕਰਨ ਦਿਆ ਕਰਨ ਦੋ, ਜਿਹਦੇ ਤਰੀਕੇ ਨਾਲ ਖੁਸ਼ੀਆਂ ਮਾਣਨ ਦੋ ਉਹਨੂੰ। ਪਰ ਜਿੱਥੇ ਤੁਹਾਨੂੰ ਇਹੋ ਜਿਹੀ ਲੱਗੇ ਕੋਈ ਲਿਹਾਜ਼ ਨਹੀਂ, ਸਮਝਾਓ ਜਿਸ ਤਰ੍ਹਾਂ ਸਮਝਾਇਆ ਜਾਂਦਾ। ਤੇ ਮੈਂ ਤੁਹਾਨੂੰ ਦੱਸਦਾ ਜੇ, ਮੇਰੇ ਸਮਝਾਉਣ ਦੇ ਤਰੀਕੇ ਵੱਖਰੇ ਹੁੰਦੇ ਜੇ। ਤੇ ਥੋੜਾ ਜਿਹਾ ਕਾਲੀ ਐਲਟੋ ਨੂੰ, ਕੇ ਟੈਨ ਨੂੰ ਵੇਖ ਲਿਓ ਮਾੜਾ ਜਿਹਾ, ਕਿਉਂਕਿ ਮੈਂ ਖਾਸ ਤੌਰ ਤੇ ਰਾਤ ਦੀ ਡਿਊਟੀ ਨਿਭਾਉਣੀ ਜੇ। ਡਿਊਟੀਆਂ ਹੀ ਪਹਿਲਾਂ ਵੀ ਨਿਭਾਈਆਂ। ਹਾਂ, ਸੁਣਾਈ ਤੁਹਾਨੂੰ ਪਿੱਛੇ ਗੱਲ ਕਿ ਫੇਰ ਸੁਣਾ ਦਈਏ? ਰੱਬਾ, ਕਿੱਥੋਂ ਗੱਲ ਨਿਕਲ ਆਉਂਦੀ ਓਏ, ਗੱਲ ਕਿੱਤ ਚੇਤਾ ਵੀ ਨਹੀਂ ਮੈਨੂੰ ਵੀ ਡਿਊਟੀ ਲਾਤੀ ਭੇਜੇ ਦੀ। ਸੁਣਾ ਦੇਣੇ, ਕਈਆਂ ਨੇ ਸੁਣੀ ਹੋਣੀ ਹੈ, ਕਈਆਂ ਨਹੀਂ, ਫੇਰ ਦੁਬਾਰਾ ਸੁਣ ਲੈਣਗੇ। ਜਿਹਦੀ ਅਸੀਂ ਡਿਊਟੀ ਲਾਤੀ ਸਾਹੀ ਬਾਬਾ ਬੁੱਢਾ ਕਾਲਜ ਪੜ੍ਹਦੇ ਹਾਂ ਤੇ ਭੇਜੇ ਦੇ ਡਿਊਟੀ ਉੱਥੇ ਨੇ, ਉਹ ਗੇਮ ਕਰਦਾ ਸੀ ਤੇ ਉਹ ਉੱਥੇ ਰਹਿੰਦਾ ਸੀ ਰਾਤ। ਮੇਲੇ ਦੇ ਉੱਤੇ ਉਦੋਂ ਲੈਟਰੀਨਾਂ ਘੱਟ ਸੀ ਤੇ ਜੇ ਸੰਗਤਾਂ ਭੱਜ ਭੱਜ ਕੇ ਇੱਧਰ ਵੜਦੀਆਂ ਸੀ ਆਣ ਕੇ ਤੇ ਬਾਬਾ ਬੁੱਢਾ ਕਾਲਜ ਦੇ ਅੰਦਰ ਗੰਦ ਪਾਉਣਾ ਸ਼ੁਰੂ ਕਰਤਾ। ਤੇ ਇਹਨੂੰ ਆਖਿਆ ਤੇ ਆਂਦਾ ਕਿੱਦਾਂ, ਮੈਂ ਵੀ ਵੇਖ ਹੁਣ ਹਿਸਾਬ ਦਾ ਲਾ ਤੈਨੂੰ ਕੀ ਆ। ਇਹ ਜਾ ਕੇ ਮਦੁੱਗਲ ਜਾਂ ਕਡਾਂਗ ਜੀ ਫੜ ਕੇ ਬਹਿ ਗਿਆ ਰੁੱਖ ਦੇ ਓਹਲੇ ਰਾਤ ਵੇ ਇਹ ਇਹਨੂੰ ਮੌਕਾ ਨਾ ਮਿਲ ਜੇ ਕੋਈ, ਇਹਨੂੰ ਮੌਕਾ ਦੇ ਦਿੱਤਾ, ਖੁੱਲ੍ਹ ਦਿੱਤੀ ਵੀ ਤੂੰ ਕਰ ਲਾ ਕੰਮ ਇਹ, ਤੇ ਇਹ ਲੱਭਦਾ ਹੋਰ ਫਿਰ ਪੰਗੇ ਪਾਉਂਦਾ ਵੀ ਤੂੰ ਉਤਰਾ ਨਹੀਂ ਜਾ ਕੇ ਡਾਂਗ ਵਿਖਾ ਕੇ ਵੀ ਚਲੋ ਵੀ ਇੱਧਰ ਨਾ ਆਇਓ ਉੱਧਰ ਨਾ ਆਇਓ, ਐ ਨਹੀਂ ਨਹੀਂ ਆਉਣ ਦੇਣਾ। ਤੇ ਇਹ ਇਹ ਆਪਣੀ ਰੇਂਜ 'ਚ ਬਹਿ ਗਿਆ। ਇਹਨੂੰ ਇਹੀ ਵੀ ਆਉਣ ਦਿੰਨੇ ਇਹਨਾਂ ਨੂੰ, ਆਉਣ ਦਿੰਨੇ ਸਗੋਂ ਵੀ ਤੂੰ ਗੇਟ ਮਾਰ ਦੇ ਜਾਂ ਗੇਟ ਤੇ ਖਲੋ ਜਾ, ਉੱਥੇ ਹੱਥ ਹੁੱਥ ਜੋੜ ਦੇ ਵੀ ਭਰਾਵੋ ਇੱਧਰ ਨਾ ਗੰਦ ਪਾਇਓ। ਇਹ ਰੋ ਹਨੇਰੇ 'ਚ ਲੁੱਕ ਗਿਆ ਰੁੱਖ ਖੁੱਲੇ। ਜਦੋਂ ਕੋਈ ਆਪਣਾ ਜੋ ਵੀ ਪਜਾਮੇ ਥੱਲੇ ਕਰਕੇ ਬਹਿਣ ਲੱਗੇ, ਇਹ ਛੱਡਿਆ ਚੇਤਨਾਂ ਦੇ ਡਾਂਗ, ਮੁੜ ਕੇ ਭਜਾਵੇ ਕੋਈ ਅੱਧਾ ਉੱਧਰ ਨੂੰ ਲੱਭੜਦਾ।
ਕੋਈ ਅੱਧਾ ਉੱਧਰ ਨੂੰ ਲੱਭੜਦਾ, ਇਹ ਭਜਾ ਭਜੂ ਕੇ ਫੇਰ ਰੁੱਖ ਥੱਲੇ ਲੁਕ ਜਾ ਕਰੇ। ਇਹ ਭਜਾ ਭਜੂ ਕੇ ਫੇਰ ਰੁੱਖ ਥੱਲੇ ਲੁਕ ਜਾ ਕਰੇ। ਆਏ ਓ ਰੱਬਾ। ਆਂਦਾ ਮੈਂ ਜਿਹਦੇ ਮਾਰਾਂ ਨਾ ਮੋਰਾਂ ਦੇ ਨਾਲੇ ਦੇ ਬਾਂ ਤੇ ਨਾਲੇ ਸਾਰਾ ਕੋਈ ਦੇ ਨਾਲ ਬੰਦਾ ਵੱਜਦਾ ਕਿ ਇਹਦਾ ਨਹੀਂ ਵੱਜਦਾ, ਭੱਜ ਉੱਠਦੇ ਹੀ। ਆਂਦਾ ਡਿਊਟੀ ਇਹਨੇ ਬੜੀ ਸਖਤ ਨਿਭਾਈ ਬਾਰਾਂ ਵਜੇ ਤੱਕ ਰਾਤ। ਤੇ ਬਾਅਦ ਚ ਆਪ ਹੀ ਮੁੜ ਕੇ ਹਾਸੇ ਪਾਉਂਦਾ। ਮੁੜ ਕੇ ਤੁਹਾਨੂੰ ਦਾ ਦੱਸਣ ਦਾ ਤਰੀਕਾ ਬੜਾ ਵਧੀਆ ਦਾ ਗੱਲਾਂ ਦਾ, ਵੱਖੀਆਂ ਪੀੜਾਂ ਦੇ ਕਢਾਉਂਦਾ। ਤੁਹਾਨੂੰ ਦੱਸਿਆ ਭਗਵੰਤ ਮਾਨ ਨਾਲ ਜਿਆਦੀਆਂ ਹਾਸੇ ਪਾਉਂਦਾ ਹੁੰਦਾ ਸੀ। ਇਹਨੇ ਫਿਰ ਮੂੰਹ ਜਿਹਾ ਬਣਾ ਕੇ ਗੱਲ ਦੱਸਣੀ। ਫਿਰ ਉਹ ਜਦੋਂ ਐ ਜੇ ਬਹਿ ਨਹੀਂ ਲੱਗਾ, ਮੈਂ ਫਾਇਦੇ ਮਾਰੀ, ਮੈਂ ਉਹ ਕੀਤਾ, ਮੈਂ ਆਹ ਕੀਤਾ। ਤੇ ਮੁੜ ਕੇ ਆਂਦਾ ਵੀ ਮੈਂ ਇਧਰੋਂ ਤੇ ਹਟ ਗਿਆ ਤੇ ਆਂਦਾ ਮੁੜ ਕੇ ਯਾਰ ਜਨਾਨੀਆਂ ਸ਼ੁਰੂ ਹੋ ਗਈਆਂ। ਮੈਂ ਫਿੱਟੇ ਮੂੰਹ ਆਂਦਾ ਇਹਨਾਂ ਦੇ, ਆਂਦਾ ਦੂਰ ਫਿੱਟੇ ਮੂੰਹ ਇਹਨਾਂ ਦੇ। ਆਂਦਾ ਆਂਦਾ ਮੈਂ ਵੀ ਆਂਦਾ ਮੈਂ ਵੀ ਹੁਣ ਨਹੀਂ ਮੇਰੇ ਵੱਸੋਂ ਗੱਲ ਬਾਹਰ ਆ। ਮੈਂ ਆਂਦਾ ਮੈਂ ਆ ਗਿਆ ਕਮਰੇ 'ਚ। ਆਂਦਾ ਮੈਨੂੰ ਕਮਰੇ 'ਚ ਵੀ ਆ ਉਹ ਨਹੀਂ ਹੁਣ ਆਪਾਂ ਸਾਰੀਆਂ ਤੁਹਾਨੂੰ ਦੱਸ ਸਕਦੇ, ਮਜਬੂਰੀ ਆ। ਮੁੜ ਕੇ ਆਂਦੇ ਬਾਜ ਤੂੰ ਸਾਰਾ ਕੁਝ ਦੱਸੀ ਜਾਂਦਾ। ਉਹ ਆਂਦਾ ਮੁੜ ਕੇ ਮੈਨੂੰ ਕਮਰੇ 'ਚ ਹੀ ਆਵਾਜ਼ਾਂ ਆਉਂਦੀਆਂ,
ਦਾਦੇ ਦਾਦੀ ਵਾਸਤੇ।
ਕਮਰੇ 'ਚ ਹੀ ਆਵਾਜ਼ਾਂ ਆਉਂਦੀਆਂ। ਚਲੋ ਠੀਕ ਹੈ ਜੀ, ਆ ਮੇਲੇ ਦੀ ਤੁਹਾਨੂੰ ਗੱਲ ਚੋਂ ਗੱਲ ਨਿਕਲ ਆਈ, ਦੱਸਤੀ ਆ। ਤੇ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ, ਕਰੋੜ ਕਰੋੜ ਵਧਾਈਆਂ। ਵਧੀਆ ਮੇਲਾ ਇੰਜੋਇਮੈਂਟ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਬਾਬਾ ਬੁੱਢਾ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰੋ। ਸਤਿ ਸ਼੍ਰੀ ਅਕਾਲ ਜੀ।